ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਟ ਆ ਜਿਹੜੀ ਉਹ ਜਾ ਰਹੀ ਸੀ, ਪਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਉਹ ਬੋਟ ਹੈ ਜਿਹੜੀ ਦਰਖਤ ਨਾਲ ਲੱਗ ਚੁੱਕੀ ਹੈ ਤੇ ਇੱਕ ਪਾਸਿਓਂ ਟੇਢੀ ਹੋ ਰਹੀ ਹੈ ਬੋਟ। ਸੰਸਥਾਵਾਂ ਵਾਲੇ ਵੀਰ ਆਪਣੇ ਪੱਧਰ ਦੇ ਉੱਪਰ ਇੱਥੇ ਜੋ ਪਿੰਡ ਦੀ ਪਰਸਨਲ ਬੋਟ ਆ, ਚੱਪੂ ਰਾਹੀਂ ਇੱਥੋਂ ਲੈ ਕੇ ਜਾਂਦੇ ਆ, ਪਰ ਜਿਹੜੀਆਂ ਟੈਕਨੋਲੋਜੀ ਵਾਲੀਆਂ ਇੰਜਨਾਂ ਵਾਲੀਆਂ ਬੋਟਾਂ ਨੇ, ਉਹ ਸਿਰਫ ਵੱਡੇ ਲੋਕਾਂ ਨੂੰ ਲਿਜਾਣ ਵਾਸਤੇ ਇੱਥੋਂ ਲੈ ਕੇ ਜਾਈਆਂ ਜਾਂਦੀਆਂ ਨੇ। ਆਮ ਲੋਕਾਂ ਦਾ ਇੱਥੇ ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਐਨਡੀਆਰਐਫ ਦੀਆਂ ਟੀਮਾਂ ਉਹ ਉੱਥੇ ਹੀ ਬੈਠੀਆਂ ਨੇ ਹਜੇ ਤੱਕ, ਕਿਉਂਕਿ ਪ੍ਰਸ਼ਾਸਨ ਨੇ ਸਿਰਫ ਵੋਟਾਂ ਦੀ ਰਾਜਨੀਤੀ ਕਰਨ ਦੇ ਲਈ ਇੱਥੇ ਆਉਣਾ ਹੁੰਦਾ ਤੇ ਜਿਹੜੀਆਂ ਲੋਕਾਂ ਵਾਸਤੇ ਬੋਟਾਂ ਇੱਥੇ ਭੇਜੀਆਂ ਜਾ ਰਹੀਆਂ, ਉਹ ਇਹਨਾਂ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਫੇਰ ਆ ਜਿਹੜੀ ਇੱਕ ਵਾਰ ਇੱਕ ਪਾਸੇ ਨੂੰ ਆ ਜਿਹੜੀ ਉਹ ਨਿਵਾ ਗਈ ਸੀਗੀ। ਪਾਣੀ ਦਾ ਪੱਧਰ ਜ਼ਿਆਦੇ ਆ, ਪਰ ਲੋਕਾਂ ਦੀ ਇੱਥੇ ਕੋਈ ਵੀ ਮਦਦ ਆ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੋਟ ਆ ਜਿਹੜੀ ਉਹ ਜਾ ਰਹੀ ਸੀ, ਪਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਉਹ ਬੋਟ ਹੈ ਜਿਹੜੀ ਦਰਖਤ ਨਾਲ ਲੱਗ ਚੁੱਕੀ ਹੈ ਤੇ ਇੱਕ ਪਾਸਿਓਂ ਟੇਢੀ ਹੋ ਰਹੀ ਹੈ ਬੋਟ, ਪਰ ਐਨਡੀਆਰਐਫ ਦੀਆਂ ਟੀਮਾਂ ਉਹ ਉੱਥੇ ਹੀ ਬੈਠੀਆਂ ਨੇ ਹਜੇ ਤੱਕ, ਕਿਉਂਕਿ ਪ੍ਰਸ਼ਾਸਨ ਨੇ ਸਿਰਫ ਵੋਟਾਂ ਦੀ ਰਾਜਨੀਤੀ ਕਰਨ ਦੇ ਲਈ ਇੱਥੇ ਆਉਣਾ ਹੁੰਦਾ ਤੇ ਜਿਹੜੀਆਂ ਲੋਕਾਂ ਵਾਸਤੇ ਬੋਟਾਂ ਇੱਥੇ ਭੇਜੀਆਂ ਜਾ ਰਹੀਆਂ, ਉਹ ਇਹਨਾਂ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਆਪਣੀ ਜਾਨ ਦੇ ਉੱਪਰ ਖੇਡ ਕੇ ਰਾਸ਼ਨ ਪਾਣੀ ਹੈ ਜਿਹੜਾ ਇੱਥੋਂ ਲੈ ਕੇ ਜਾ ਰਹੇ ਆ। ਤਾਂ ਸੰਸਥਾ ਵਾਲੇ ਵੀਰ ਉਹ ਦੇਖ ਸਕਦੇ ਹੋ ਉੱਧਰ ਬੋਟ ਦੁਬਾਰਾ ਫੇਰ ਆ ਜਿਹੜੀ ਇੱਕ ਵਾਰ ਇੱਕ ਪਾਸੇ ਨੂੰ ਆ ਜਿਹੜੀ ਉਹ ਨਿਵਾ ਗਈ ਸੀਗੀ। ਪਾਣੀ ਦਾ ਪੱਧਰ ਜ਼ਿਆਦੇ ਆ, ਪਰ ਲੋਕਾਂ ਦੀ ਇੱਥੇ ਕੋਈ ਵੀ ਮਦਦ ਆ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਇੱਥੋਂ ਦਾ ਪ੍ਰਸ਼ਾਸਨ, ਫਾਜ਼ਿਲਕਾ ਜ਼ਿਲ੍ਹੇ ਦਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ, ਲੋਕਾਂ ਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਸੰਸਥਾਵਾਂ ਵਾਲੇ ਵੀਰ ਆਪਣੇ ਪੱਧਰ ਦੇ ਉੱਪਰ ਇੱਥੇ ਜੋ ਪਿੰਡ ਦੀ ਪਰਸਨਲ ਬੋਟ ਆ, ਚੱਪੂ ਰਾਹੀਂ ਇੱਥੋਂ ਲੈ ਕੇ ਜਾਂਦੇ ਆ, ਪਰ ਜਿਹੜੀਆਂ ਟੈਕਨੋਲੋਜੀ ਵਾਲੀਆਂ ਇੰਜਨਾਂ ਵਾਲੀਆਂ ਬੋਟਾਂ ਨੇ, ਉਹ ਸਿਰਫ ਵੱਡੇ ਲੋਕਾਂ ਨੂੰ ਲਿਜਾਣ ਵਾਸਤੇ ਇੱਥੋਂ ਲੈ ਕੇ ਜਾਈਆਂ ਜਾਂਦੀਆਂ ਨੇ। ਆਮ ਲੋਕਾਂ ਦਾ ਇੱਥੇ ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਤਾਂ ਤਸਵੀਰਾਂ ਦੁਬਾਰਾ ਫੇਰ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਪਾਸੇ ਬੋਟ ਆ ਜਿਹੜੀ ਉਹ ਹਜੇ ਵੀ ਟੇਢੀ ਹੋ ਰਹੀ ਹੈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਆ ਔਰ ਲੋਕ ਆਪਣਾ ਰਾਸ਼ਨ ਆ ਜਿਹੜਾ ਉਹ ਸ਼ਾਮ ਦਾ ਪ੍ਰਬੰਧ ਕਰਨ ਦੇ ਵਾਸਤੇ ਇੱਥੋਂ ਰਾਸ਼ਨ ਆ ਜਿਹੜਾ ਉਹ ਲੈ ਕੇ ਜਾ ਰਹੇ ਸੀਗੇ। ਤਾਂ ਦੋ ਵਾਰ ਬੋਟ ਆ ਜਿਹੜੀ ਪਾਣੀ ਦੇ ਵਹਾਅ ਕਰਕੇ ਦਰਖਤ ਦੇ ਨਾਲ ਆ ਕੇ ਲੱਗ ਗਈ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਪ੍ਰਬੰਧ ਪ੍ਰਸ਼ਾਸਨ ਨੇ ਕੀਤੇ ਹੋਏ ਆ, ਕਿਸ ਤਰ੍ਹਾਂ ਪ੍ਰਬੰਧ ਇੱਥੇ ਸਰਕਾਰ ਦੇ ਆ। ਸਰਕਾਰ ਸਿਰਫ ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਦੇ ਲਈ ਰੌਲਾ ਪਾ ਰਹੀ ਆ, ਸਰਕਾਰ ਸਿਰਫ ਲੋਕਾਂ ਦੇ ਵਿੱਚ ਦਿਖਾਵਾ ਕਰਨ ਦੇ ਲਈ ਜਿਹੜਾ ਰੌਲਾ ਪਾ ਰਹੀ ਆ, ਪਰ ਆਮ ਲੋਕ ਹਜੇ ਵੀ ਹੈ ਜਿਹੜਾ ਆਪਣੀ ਜਾਨ ਦੇ ਉੱਪਰ ਖੇਡ ਕੇ ਉਹ ਇੱਥੋਂ ਆਪਣਾ ਰਾਸ਼ਨ ਪਾਣੀ ਲੈ ਕੇ ਜਾਂਦੇ ਆ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਬਾਈ ਆ, ਉਹਦੇ ਗਲ ਤੱਕ ਪਾਣੀ ਆ ਰਿਹਾ ਉਸ ਨੌਜਵਾਨ ਦੇ, ਤਾਂ ਉੱਥੋਂ ਤੈਰ ਕੇ ਆਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਟਾਈਮ ਬਿਲਕੁਲ ਪਾਣੀ ਦੇ ਵਿੱਚ ਮੌਜੂਦ ਆ।
ਤੇ ਲੋਕਾਂ ਦੇ ਵੱਲੋਂ ਆਪਣਾ ਰਾਸ਼ਨ ਪਾਣੀ ਹਜੇ ਵੀ ਆਪਣੇ ਪੱਧਰ ਤੇ ਆਪਣੀ ਪਿੰਡ ਦੀ ਬੋਟ ਦੇ ਦੁਆਰਾ ਲਿਜਾਇਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ।
ਮਿੰਨਤ ਹੈਗੀ ਆ, ਬੇੜੀਆਂ ਲੈ ਜਾਓ, ਲੈ ਜਾਓ, ਸਾਨੂੰ ਕੋਈ ਲੋੜ ਨਹੀਂ ਤੁਹਾਡੀ ਬੇੜੀਆਂ ਦੀ। ਆਹ ਵੇਖ ਲਓ ਤੁਹਾਡੇ ਸਾਹਮਣੇ ਕਿਵੇਂ ਔਖਾ ਲੰਗਰ ਲਿਜਾਇਆ ਗਿਆ ਜੀ। ਮੈਂ ਤੇ ਨਹੀਂ ਬੋਲਿਆ ਦਾ।
ਨਹੀਂ ਬਾਈ, ਕਿੰਨਾ ਕੁ ਪਾਣੀ? ਹੁਣ ਦੋ ਵਾਰੀ ਬੋਟ ਲੱਗ ਗਈ ਅਸਲ ਦੇ ਵਿੱਚ ਇੱਧਰ। ਉਧਰਲੀਆਂ ਵੋਟਾਂ ਤੁਹਾਨੂੰ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਬਾਈ ਜੀ, ਉਹ ਪ੍ਰਸ਼ਾਸਨ ਵਾਸਤੇ ਹੈਗੇ ਨੇ, ਆਮ ਜਨਤਾ ਵਾਸਤੇ ਕੋਈ ਨਹੀਂ ਹੈਗੀ ਜੀ। ਕੋਈ ਲੰਗਰ ਨਹੀਂ ਪਹੁੰਚਾ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਅਸੀਂ ਆਪ ਦੇ ਰਿਸਕ ਤੇ ਲਈ ਜਾਂਦੇ ਜੀ। ਜਨਤਾ ਭੁੱਖੀ ਬੈਠੀ, ਜਵਾਕ ਨਿੱਕੇ ਨਿੱਕੇ ਭੁੱਖੇ ਮਰਦੇ ਪਏ ਆ। ਤੇ ਅਸੀਂ ਆ ਹੁਣ ਦੇਖ ਲਓ, 7-8-8 ਫੁੱਟ ਚ ਪਾਣੀ, ਹੁਣ ਦੋ ਵਾਰੀ ਬੇੜੀ ਦਾ ਰਿਸਕ ਲਿਆ, ਇੱਥੇ ਲੁੜਨ ਲੱਗੀ ਹੈ ਜੀ। ਅਸੀਂ ਮਸਾਂ ਰੋਕੀ ਆ ਵਿੱਚ ਵੜ ਕੇ ਜੀ, ਕੋਈ ਪ੍ਰਸ਼ਾਸਨ ਨਹੀਂ, ਬੇੜੀ ਨਹੀਂ ਦੇ ਰਿਹਾ ਸਾਨੂੰ। ਅਸੀਂ ਬੇੜੀ ਦਾ ਨਾਂ ਲੈਂਦੇ ਤੇ ਕਹਿੰਦੇ ਤੁਹਾਡੇ ਕੋਲ ਵੋਟ ਹੈਗੀ ਏ, ਇਹਦੇ ਕੋਈ ਇੰਜਣ ਨਹੀਂ, ਕੋਈ ਕੁਛ ਨਹੀਂ, ਆਹ ਚੱਪੂ ਵਾਲੀ ਬੇੜੀ ਤੇ ਲਿਜਾ ਰਿਹਾ ਰਿਸਕ ਤੇ ਜੀ ਸਾਨੂੰ।
ਐਨਡੀਆਰਐਫ ਦੀਆਂ ਟੀਮਾਂ ਉੱਥੇ ਬੈਠੀਆਂ ਨੇ, ਉਹ ਕਹਿੰਦੇ ਅਸੀਂ ਲੈ ਕੇ ਜਾਂਦੇ ਹਾਂ ਲੋਕਾਂ ਨੂੰ ਤਾਂ ਰਾਸ਼ਨ ਲੋਕਾਂ ਵਾਸਤੇ।
ਕੋਈ ਰਾਸ਼ਨ ਨਹੀਂ ਲਿਜਾ ਰਿਹਾ, ਕੋਈ ਕੁਛ ਨਹੀਂ ਲਿਜਾ ਰਿਹਾ। ਰਾਮ ਸਿੰਘ ਭੈਣੀ ਅੱਜ ਕਿੰਨੇ ਦਿਨ ਹੋ ਗਏ, ਅੱਜ 15-20 ਦਿਨ ਹੋ ਗਏ ਪਾਣੀ ਚੱਲਦੇ ਨੂੰ, ਕੋਈ ਵੋਟ ਨਹੀਂ ਜਾ ਰਹੀ ਜੀ ਲੰਗਰ ਵਾਸਤੇ ਜੀ।
ਇੰਨੀ ਕੁਰਬਾਨੀ ਦੇ ਰਿਹਾ ਸੱਟਾਂ। ਆਹ ਵੇਖੋ ਬੇੜ ਤੱਕ ਬਹੁਤ ਮਾੜੇ ਹਾਲ ਹੋ ਗਏ।
ਤੁਸੀਂ ਬਾਈ ਉਹਦੇ ਵਿੱਚ ਹੀ ਤੁਹਾਡੇ ਗਲ ਤੱਕ ਪਾਣੀ ਆ ਰਿਹਾ ਸੀ, ਕਿੰਨਾ ਡੂੰਘਾ, ਕਿੰਨਾ ਕੁ ਥੱਲੇ?
ਡੂੰਘਾ ਜੇ ਹੋਰ ਹੈਗਾ ਕਿ ਉਹ ਆਸਰੇ ਨਾਲ ਮੈਂ ਉਤਾਰ ਤਾਰ ਤੱਕ ਧੱਕਾ ਲਾਇਆ ਜੇ, ਇੱਥੇ ਆਦਾ ਪਾਣੀ।
ਪਾਣੀ ਹੈਗਾ ਜੀ।
ਅੱਛਾ।
ਹਾਂਜੀ।
ਪਿੰਡ ਦੇ ਵਿੱਚ ਕਿੰਨਾ ਕੁ ਪਾਣੀ ਆ?
ਪਿੰਡ ਦੇ ਵਿੱਚ ਵੀ ਬਹੁਤ, ਲਗਭਗ ਘਰਾਂ ਦੇ ਵਿੱਚ ਕਈਆਂ 'ਚ ਵੜਿਆ ਪਿਆ ਪਾਣੀ, ਕਈ ਥੋੜੇ ਜਿਹੇ ਵਿਚਾਲੇ ਜਿਹੜੇ ਨੇ ਉਹ ਥੋੜੇ ਸੁੱਕੇ ਨੇ, ਬਾਕੀ ਗਲੀਆਂ 'ਚ ਪਾਣੀ ਹੈ ਜੀ।
ਕਿੰਨੇ ਕੁ ਫੁੱਟ ਤੱਕ ਹੈਗਾ ਪਾਣੀ?
ਇਹ ਪਾਣੀ ਲਗਭਗ ਪਿੰਡਾਂ ਦੇ ਨੇੜੇ ਨੇੜੇ 4-5-5 ਫੁੱਟ ਘਰਾਂ ਨੂੰ ਲੱਗਾ ਖੜਾ ਹੈ ਜੀ।
ਤਾਂ ਲੋਕਾਂ ਦਾ ਇਹ ਕਹਿਣਾ ਕਿ 5-5 ਫੁੱਟ ਤੱਕ ਪਾਣੀ ਆ, ਪਰ ਹਜੇ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਧਿਆਨ ਆ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ।